ਕਹਾਣੀ (ਜੱਟ ਦਾ ਮੰਤਰ)। ਇੱਕ ਵਾਰ ਦੀ ਗੱਲ ਹੈ ਕਿ ਇੱਕ ਜੱਟ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਉਹ ਆਪਣੇ ਸਹੁਰੇ ਜਾਣਾ ਚਾਹੁੰਦਾ ਸੀ, ਪਰ ਮੁਸੀਬਤ ਇਹ ਸੀ ਕਿ ਕਈ ਦਿਨਾਂ ਤੋਂ ਮੀਂਹ ਪੈ ਰਿਹਾ ਸੀ, ਜੋ ਬੰਦ ਹੋਣ ਵਿੱਚ ਹੀ ਨਹੀਂ ਸੀ ਆਉਂਦਾ। ਜੱਟ ਨੇ ਮੀਂਹ ਵਿੱਚ ਨਵੇਂ ਕੱਪੜੇ ਭਿੱਜ ਜਾਣ ਦੇ ਡਰ ਤੋਂ ਬਾਹਰ ਨਿਕਲਣਾ ਠੀਕ ਨਾ ਸਮਝਿਆ। ਅਖ਼ੀਰ ਉਸ ਨੇ ਸੋਚ-ਸੋਚ ਕੇ ਇੱਕ ਜੁਗਤ ਕੱਢੀ। ਉਸ ਨੇ ਆਪਣੇ ਨਵੇਂ ਕੱਪੜੇ ਇੱਕ ਘੜੇ ਵਿੱਚ ਪਾ ਲਏ ਅਤੇ ਘੜਾ ਆਪਣੇ ਸਿਰ ਉੱਪਰ ਮੂਧਾ ਮਾਰ ਲਿਆ ਅਤੇ ਆਪ ਨੰਗੇ ਪਿੰਡੇ ਹੀ ਮੀਂਹ ਵਿੱਚ ਤੁਰ ਪਿਆ। ਤੁਰਦਾ-ਤੁਰਦਾ ਉਹ ਸਹੁਰਿਆਂ ਦੇ ਪਿੰਡ ਕੋਲ ਪੁੱਜ ਗਿਆ। ਇੰਨੀ ਦੇਰ ਨੂੰ ਮੀਂਹ ਵੀ ਹਟ ਗਿਆ ਤੇ ਧੁੱਪ ਨਿਕਲ ਕੇ ਚੰਗਾ ਫੜਕਾ ਵੀ ਲੱਗ ਗਿਆ। ਉਸ ਨੇ ਜੰਗਲ ਦੀਆਂ ਝਾੜੀਆਂ ਓਹਲੇ ਘੜਾ ਰੱਖ ਦਿੱਤਾ ਤੇ ਉਸ ਵਿੱਚੋਂ ਨਵੇਂ ਕੱਪੜੇ ਕੱਢ ਕੇ ਪਾ ਲਏ ਤੇ ਸਹੁਰਿਆਂ ਦੇ ਪਿੰਡ ਵੱਲ ਨੂੰ ਤੁਰ ਪਿਆ। ਅਜੇ ਉਹ ਥੋੜ੍ਹੀ ਦੂਰ ਹੀ ਗਿਆ ਸੀ ਕਿ ਉਸ ਨੂੰ ਪਿੰਡ ਵੱਲੋਂ ਆਉਂਦਾ ਇੱਕ ਪੰਡਤ ਮਿਲਿਆ, ਜੋ ਮੀਂਹ ਵਿੱਚ ਗੜੁੱਚ ਹੋਇਆ ਪਿਆ ਸੀ ਤੇ ਠੰਢ ਨਾਲ ਠਰੂੰ-ਠਰੂੰ ਕਰ ਰਿਹਾ ਸੀ। ਪੰਡਤ ਜੱਟ ਨੂੰ ਵੇਖ ਕੇ ਬੜਾ ਹੈਰਾਨ ਹੋਇਆ ਕਿ ਇੰਨੇ ਮੀਂਹ ਵਿੱਚ ਇਹ ਕਿਵੇਂ ਨਵੇਂ ਤੇ ਸੁੱਕੇ ਕੱਪੜੇ ਪਾਈ ਤੁਰਿਆ ਆਉਂਦਾ ਹੈ। ਉਸ ਨੇ ਜੱਟ ਨੂੰ ਖਲਿਆਰ ਕੇ ਇਸ ਦਾ ਕਾਰਨ ਪੁੱਛਿਆ ਤਾਂ ਜੱਟ ਨੇ ਕਿਹਾ, "ਇਹ ਵੀ ਹੈ ਇੱਕ ਜੱਟ ਮੰਤਰ, ਬੰਦਾ ਮੀਂਹ ਵਿੱਚ ਵੀ ਤੁਰਿਆ ਜਾਵੇ ਤੇ ਭਿੱਜੇ ਨਾ।" ਪੰਡਤ ਜੱਟ ਦੇ ਉਸ ਮੰਤਰ ਤੋਂ ਬੜਾ ਪ੍ਰਭਾਵਿਤ ਹੋਇਆ ਅਤੇ ਉਸ ਨੇ ਸੋਚਿਆ ਕਿ ਮੈਂ ਦੁਨੀਆ ਦੀ ਸਾਰੀ ਵਿੱਦਿਆ ਪੜ੍ਹੀ ਹੈ, ਮੰਤਰ-ਤੰਤਰ ਸਿੱਖੇ ਹਨ, ਪਰ ਮੇਰੇ ਕੋਲ ਹਜੇ ਤੱਕ ਇਹ ਮੰਤਰ ਨਹੀਂ। ਉਸ ਨੇ ਜੱਟ ਨੂੰ ਕਿਹਾ, "ਤੂੰ ਮੈਨੂੰ ਉਹ ਮੰਤਰ ਸਿਖਾ ਦੇ।" ਜੱਟ ਕਹਿਣ ਲੱਗਾ, "ਤੂੰ ਮੈਨੂੰ ਆਪਣੇ ਮੰਤਰ ਸਿਖਾ ਦੇ, ਫਿਰ ਮੈਂ ਤੈਨੂੰ ਆਪਣਾ ਮੰਤਰ ਸਿਖਾ ਦੇਵਾਂਗਾ।" ਜੱਟ ਨੇ ਕਿਹਾ ਕਿ ਉਹ ਮੰਤਰ ਜਿਹੜਾ ਜੱਟ ਕੋਲ ਹੈ। ਪੰਡਤ ਨੇ ਕਿਹਾ, "ਠੀਕ ਐ, ਮੈਂ ਤੈਨੂੰ ਆਪਣੀ ਸਾਰੀ ਵਿੱਦਿਆ ਸਿਖਾ ਦਿੰਦਾ ਹਾਂ ਤੇ ਤੂੰ ਮੈਨੂੰ ਉਹ ਮੰਤਰ ਸਿਖਾ ਦੇ।" ਜੱਟ ਨੇ ਕਿਹਾ, "ਚੰਗਾ।" ਪੰਡਤ ਜੱਟ ਨੂੰ ਆਪਣੀ ਵਿੱਦਿਆ ਸਿਖਾਉਂਦਾ ਰਿਹਾ। ਕਈ ਦਿਨਾਂ ਤੋਂ ਬਾਅਦ ਜਦ ਪੰਡਤ ਨੇ ਜੱਟ ਨੂੰ ਸਾਰੀ ਵਿੱਦਿਆ ਵਿੱਚ ਤਾਕ ਕਰ ਦਿੱਤਾ ਤਾਂ ਉਸ ਨੇ ਜੱਟ ਨੂੰ ਕਿਹਾ। "ਹੁਣ ਤੂੰ ਮੈਨੂੰ ਉਹ ਮੰਤਰ ਦੱਸ।" ਜੱਟ ਨੇ ਵੀ ਸੋਚਿਆ, ਭਾਈ ਹੁਣ ਆਪਾਂ ਪੰਡਤ ਤੋਂ ਸਾਰਾ ਕੁਝ ਸਿੱਖ ਲਿਆ ਹੈ, ਆਪਣਾ ਮੰਤਰ ਵੀ ਇਸ ਨੂੰ ਸਿਖਾ ਦਿੰਦੇ ਹਾਂ। ਇੱਕ ਦਿਨ ਉਸ ਨੇ ਪੰਡਤ ਨੂੰ ਕਿਹਾ, "ਆ ਭਈ ਤੈਨੂੰ ਆਪਣਾ ਮੰਤਰ ਸਿਖਾਈਏ।" ਪੰਡਤ ਨੇ ਕਿਹਾ, "ਸਿਖਾਓ ਜੀ।" ਜੱਟ ਨੇ ਆਖਿਆ, "ਭਾਈ ਫ਼ਰਜ਼ ਕਰੋ ਤੁਸੀਂ ਜਾਣਾ ਹੋਵੇ ਸਹੁਰੇ ਤੇ ਕਈ ਦਿਨਾਂ ਤੋਂ ਮੀਂਹ ਪੈਂਦਾ ਹੋਵੇ। ਤੁਸੀਂ ਜ਼ਰੂਰੀ ਜਾਣਾ ਹੋਵੇ ਤੇ ਕੱਪੜੇ ਭਿੱਜਣ ਦਾ ਡਰ ਹੋਵੇ ਤਾਂ ਤੁਸੀਂ ਇੱਕ ਘੜਾ ਲਓ, ਆਪਣੇ ਕੱਪੜੇ ਲਾਹ ਕੇ ਘੜੇ ਵਿੱਚ ਪਾ ਲਓ ਤੇ ਘੜਾ ਸਿਰ 'ਤੇ ਮੂਧਾ ਮਾਰ ਲਓ। ਮੀਂਹ ਵਿੱਚ ਤੁਰੇ ਜਾਓ ਅਤੇ ਜਿੱਥੇ ਮੀਂਹ ਹਟ ਜਾਏ, ਘੜੇ ਵਿੱਚੋਂ ਸੁੱਕੇ ਕੱਪੜੇ ਕੱਢ ਕੇ ਪਾ ਲਓ। ਇਹੋ ਜੱਟ ਮੰਤਰ ਹੈ।" ਇਹ ਸੁਣਦਿਆਂ ਹੀ ਪੰਡਤ ਅੱਗ ਭਬੂਕਾ ਹੋ ਗਿਆ। ਉਸ ਨੇ ਜੱਟ ਨੂੰ ਕਿਹਾ, "ਓਏ ਤੇਰਾ ਸੱਤਿਆਨਾਸ, ਤੂੰ ਮੇਰੇ ਪਾਸੋਂ ਸਾਰੀ ਵਿੱਦਿਆ ਇੱਕ ਮੰਤਰ ਬਦਲੇ ਸਿੱਖ ਲਈ ਐ।" ਇਹ ਕਹਿੰਦਿਆਂ ਪੰਡਤ ਦੁਖੀ ਹੋਇਆ ਤੇ ਉੱਥੋਂ ਚਲਾ ਗਿਆ। ਰੱਬ ਰਾਖਾ।